ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਪੰਥਕ ਜਥੇਬੰਦੀਆਂ ਵੱਲੋਂ ਪੱਚੀ ਅਕਤੂਬਰ ਨੂੰ ਬਰਗਾੜੀ ਦੇ ਸ਼ਹੀਦੀ ਸਮਾਗਮ ਵਿਖੇ ਨੌ ਨੁਕਾਤੀ ਪ੍ਰੋਗਰਾਮ ਦੇ ਅਨੁਸਾਰ ਸੜਕਾਂ ਤੇ ਕਾਲੀਆਂ ਝੰਡੀਆਂ ਲੈ ਕੇ ਰੋਸ ਵਿਖਾਵਾ ਕਰਨਾ ਸੀ। ਇਹ ਪ੍ਰੋਗਰਾਮ ਕਿੰਨਾ ਕੁ ਸਫਲ ਰਿਹਾ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਰੋਸ ਵਿਖਾਵੇ ਪ੍ਰੋਗਰਾਮ ਦੇ ਵਿੱਚ ਸੰਗਤਾਂ ਨੇ ਜੋ ਰੋਸ ਵਿਖਾਵਾ ਕੀਤਾ, ਉਸ ਦੇ ਵਿੱਚ ਰੋਹ ਘਟਿਆ ਜਾਂ ਵਧਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਭਵਿੱਖੀ ਰਾਜਨੀਤੀ ਤੇ ਇਸ ਦਾ ਕੀ ਪ੍ਰਭਾਵ ਪਵੇਗਾ, ਸਾਡੇ ਦਰਸ਼ਕਾਂ ਨੂੰ ਇਸ ਬਾਰੇ ਵਿਸਥਾਰ ਸਹਿਤ ਦੱਸੋ।
ਦੇਖੋ ਬੀਬਾ, ਅੱਜ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਸੰਗਤਾਂ ਨੇ ਸੜਕਾਂ ਦੇ ਕਿਨਾਰਿਆਂ ਤੇ ਕਾਲੀਆਂ ਝੰਡੀਆਂ ਲੈ ਕੇ ਇੱਕ ਮਨੁੱਖੀ ਚੇਨ ਬਣਾਈ ਜਾਂ ਕਿਤੇ ਧਰਨਾ ਦੇ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ, ਇਹ ਪ੍ਰੋਗਰਾਮ ਪੱਚੀ ਅਕਤੂਬਰ ਨੂੰ ਜਿਹੜਾ ਬਰਗਾੜੀ 'ਚ ਸ਼ਹੀਦ ਹੋਏ ਸਿੰਘ ਗੁਰਜੀਤ ਸਿੰਘ ਤੇ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦਾ ਜਿਹੜਾ ਸ਼ਰਧਾਂਜਲੀ ਸਮਾਰੋਹ ਹੋਇਆ ਸੀ, ਉੱਥੇ ਜਿਹੜਾ ਕੌਮ ਨੇ ਅਗਲਾ ਨੌ ਨੁਕਾਤੀ ਪ੍ਰੋਗਰਾਮ ਦਿੱਤਾ ਸੀ, ਉਹਦੇ 'ਚ ਇਹਦਾ ਐਲਾਨ ਕੀਤਾ ਗਿਆ ਸੀ ਕਿ ਤੀਹ ਤਰੀਕ ਨੂੰ ਜਿਹੜੇ ਸਿੱਖ ਪ੍ਰਚਾਰਕ ਨੇ ਉਹ ਬਾਦਲ ਨੂੰ ਖੂਨ ਦਾ ਪਿਆਲਾ ਦੇਣ ਜਾਣਗੇ ਤੇ ਤਿੰਨ ਨਵੰਬਰ, ਕਿਉਂਕਿ ਤਿੰਨ ਨਵੰਬਰ ਦਾ ਦਿਨ ਇਸ ਲਈ ਚੁਣਿਆ ਗਿਆ ਸੀ ਕਿ ਤਿੰਨ ਨਵੰਬਰ ਨੂੰ ਜਿਹੜਾ ਦਿੱਲੀ 'ਚ ਕਤਲੇਆਮ ਸ਼ੁਰੂ ਹੋਇਆ ਸੀਗਾ ਤੇ ਇਕੱਤੀ ਅਕਤੂਬਰ ਦੀ ਸ਼ਾਮ ਨੂੰ ਸਿੱਖਾਂ ਦਾ, ਤਿੰਨ ਨਵੰਬਰ ਨੂੰ ਉਹ ਸਿਖਰਾਂ ਤੇ ਸੀ।
ਹਾਂਜੀ। ਹਾਂਜੀ। ਜੀ।
ਮਤਲਬ ਦਿੱਲੀ ਸਮੇਤ ਪੰਜਾਬ ਦੇਸ਼ ਦੇ ਇੱਕ ਸੌ ਸਤਾਈ ਸ਼ਹਿਰਾਂ ਦੇ ਵਿੱਚ ਬੜਾ ਸਿਖਰਾਂ ਤੇ ਸੀ ਇਹ ਤਿੰਨ ਨਵੰਬਰ ਨੂੰ ਜਿਹੜਾ ਸਿੱਖ ਕਤਲੇਆਮ ਹੋਇਆ।
ਹਾਂਜੀ।
ਸੋ ਉਸ ਕਤਲੇਆਮ ਦੀ ਯਾਦ, ਦੂਸਰਾ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਗ੍ਰੰਥ ਤੇ ਪੰਥ ਦੀ ਰੱਖਿਆ ਲਈ ਸੰਘਰਸ਼ ਚੱਲ ਰਿਹਾ, ਉਸ ਨੂੰ ਲੈ ਕੇ ਇਹ ਜਿਹੜਾ ਅੱਜ ਦਾ ਸੱਦਾ ਸੀ ਜਿਹੜਾ ਦਿੱਤਾ ਸੀ।
ਹਾਂਜੀ।
ਜਿਵੇਂ ਤੁਸੀਂ ਗੱਲ ਕੀਤੀ ਆ ਕਿ ਅੱਜ ਜਿਹੜਾ ਸੰਗਤਾਂ ਨੇ ਰੋਸ ਵਿਖਾਵਾ ਕੀਤਾ, ਇਹਦਾ ਜਿਹੜਾ ਪਹਿਲਾਂ ਪਹਿਲੇ ਦਿਨਾਂ ਦੇ ਵਿੱਚ ਸੰਘਰਸ਼ ਚੱਲਿਆ ਉਹਦੇ ਨਾਲੋਂ ਮਤਲਬ ਕੀ ਵੱਧ ਸੀ ਜਾਂ ਕੀ ਘੱਟ ਸੀ।
ਜੀ।
ਸੋ ਮੈਂ ਮਤਲਬ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਬੜਾ ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀ ਇਹ ਬੜਾ ਅਨੋਖਾ ਜਿਹਾ ਪ੍ਰੋਗਰਾਮ ਬਣਿਆ ਕਿ ਸੰਗਤਾਂ ਸੜਕਾਂ ਦੇ ਕਿਨਾਰਿਆਂ ਤੇ, ਹਰ ਪਿੰਡ ਦੀ ਸੰਗਤ ਸੀ ਜਿਹੜੀ ਉਹ ਜਿਹੜੀ ਵੀ ਉਹਨੂੰ ਸੜਕ ਲੱਗਦੀ ਸੀ ਉਹਦੇ ਤੇ ਆ ਕੇ ਬੈਠੀ, ਸਤਿਨਾਮ ਵਾਹਿਗੁਰੂ ਦਾ ਜਾਪ ਹੋਇਆ, ਕਾਲੀਆਂ ਝੰਡੀਆਂ ਜਿਹੜੀਆਂ ਲੈ ਕੇ ਸੰਗਤਾਂ ਬੈਠੀਆਂ, ਮਤਲਬ ਕਿਸੇ ਆਵਾਜਾਈ 'ਚ ਕੋਈ ਵਿਘਨ ਨਹੀਂ, ਕੋਈ ਬੰਦ ਵਾਲੀ ਗੱਲ ਨਹੀਂ।
ਜੀ।
ਮਤਲਬ ਜਿਹੜੀਆਂ ਸੰਗਤਾਂ, ਮੈਂ ਜਿਹੜਾ ਮਹਿਸੂਸ ਕੀਤਾ, ਮੈਂ ਦੋ ਤਿੰਨ ਧਰਨਿਆਂ ਤੇ ਜਿੱਥੇ ਜਾ ਕੇ ਬੈਠਿਆ ਕਿ ਜਿਹੜੀਆਂ ਸੰਗਤਾਂ ਉਸ ਧਰਨੇ ਸੰਗਤਾਂ ਦੇ ਕੋਲੋਂ ਲੰਘਦੀਆਂ ਸੀ, ਜਿਹੜੀਆਂ ਧਰਨੇ ਤੇ ਬੈਠੀਆਂ, ਤੇ ਉਹਨਾਂ ਦੇ ਮਨਾਂ 'ਚ ਮਤਲਬ ਜਾਂ ਉਹਨਾਂ ਦੀਆਂ ਅੱਖਾਂ 'ਚ ਜਾਂ ਉਹਨਾਂ ਦੇ ਚਿਹਰਿਆਂ 'ਚ ਮਤਲਬ ਇੱਕ ਗੱਲ ਦੇਖਣ ਨੂੰ ਵਿਖਾਈ ਦੇ ਰਹੀ ਸੀ, ਜਿਹੜੇ ਕੋਲ ਦੀ ਲੰਘਣ ਵਾਲੇ ਰਾਹਗੀਰ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਮਤਲਬ ਕਿ ਅਸੀਂ ਵੀ ਇਸ ਜਿਹੜਾ ਅੱਜ ਬੈਠੀਆਂ ਸੰਗਤਾਂ ਨੇ, ਅਸੀਂ ਵੀ ਇਹਦੇ ਇਹਦਾ ਹਿੱਸਾ ਹੁੰਦੇ।
ਹਾਂਜੀ। ਹਾਂਜੀ। ਜੀ।
ਉਹਨਾਂ ਦੇ ਮਨ ਦੇ ਵਿੱਚੋਂ ਮਤਲਬ ਇਸ ਤਰ੍ਹਾਂ ਦਾ ਬਲਬਲਾ ਜਿਹੜਾ ਉਹ ਉਹਨਾਂ ਦੇ ਚਿਹਰੇ ਤੋਂ ਸਾਫ਼ ਪੜ੍ਹਿਆ ਜਾ ਸਕਦਾ ਸੀ। ਸੋ ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਸੁਨੇਹਾ ਅੱਜ, ਕਿਉਂਕਿ ਜਿਸ ਤਰ੍ਹਾਂ ਸੰਗਤਾਂ ਨੇ ਅੱਜ ਦਾ ਰੋਸ ਸ਼ਾਂਤਮਈ ਢੰਗ ਦੇ ਨਾਲ ਜਿਵੇਂ ਮਤਲਬ ਉੱਪਰੋਂ ਸੀ ਪ੍ਰੋਗਰਾਮ ਕੌਮ ਦਾ, ਉਸ ਅਨੁਸਾਰ ਇਸ ਨੂੰ ਨੇਪਰੇ ਚਾੜ੍ਹਿਆ। ਤੇ ਅਗਲੀ ਗੱਲ ਹੈ ਜਿਹੜੀ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਜਿਸ ਤਰ੍ਹਾਂ ਪਹਿਲੇ ਦਿਨਾਂ 'ਚ ਧਰਨੇ ਲੱਗੇ ਸੀ, ਜਦੋਂ ਇਹ ਬਰਗਾੜੀ ਵਾਲਾ ਗੁਰੂ ਸਾਹਿਬ ਦਾ ਜਿਹੜੇ ਅੰਗ ਸੀ ਉਹਨਾਂ ਦਾ ਕਤਲੇਆਮ ਕਰਕੇ ਬਰਗਾੜੀ ਦੀਆਂ ਗਲੀਆਂ ਬਾਜ਼ਾਰਾਂ ਰੂੜੀਆਂ ਤੇ ਰੋਲਿਆ ਗਿਆ, ਤੇ ਉਸ ਤੋਂ ਬਾਅਦ ਕੌਮ ਦੇ ਹਿਰਦੇ ਜਿਵੇਂ ਬਲੂੰਦਰੇ ਗਏ ਸੀ ਤੇ ਸਮੁੱਚੀ ਕੌਮ ਸੀ ਜਿਹੜੀ ਉਹ ਸੜਕਾਂ ਤੇ ਆ ਕੇ ਬੈਠ ਗਈ ਸੀ।
ਹਾਂਜੀ।
ਸੋ ਅੱਜ ਵੀ ਮੈਨੂੰ ਲੱਗਿਆ ਕਿ ਉਹ ਜਿਹੜਾ ਰੋਹ ਆ, ਉਹ ਜਿਹੜਾ ਰੋਸ ਆ, ਉਹ ਜਿਹੜਾ ਮਨ ਦੇ ਵਿੱਚ ਜਿਹੜੀ ਪੀੜਾ ਵਾ, ਉਹ ਅੱਜ ਵੀ ਉਸੇ ਹੀ ਤਰ੍ਹਾਂ ਬਰਕਰਾਰ ਆ।
ਹਾਂਜੀ।
ਸੋ ਕਿਤੇ ਵੀ ਸੰਗਤਾਂ ਸੀ ਜਿਹੜੀਆਂ ਉਹਨਾਂ ਦਾ ਜਜ਼ਬੇ ਦੇ ਵਿੱਚ, ਉਹਨਾਂ ਦੀ ਗਿਣਤੀ ਦੇ ਵਿੱਚ ਮੈਨੂੰ ਕਿਤੇ ਵਿਖਾਈ ਫਰਕ ਆ ਜਿਹੜਾ ਉਹ ਵਿਖਾਈ ਨਹੀਂ ਦਿੱਤਾ। ਸੋ ਅੱਜ ਸਰਕਾਰ ਨੂੰ ਇੱਕ ਜਿਹੜਾ ਵੱਡਾ ਸੁਨੇਹਾ ਗਿਆ ਕਿ ਕੌਮ ਆ ਜਿਹੜੀ, ਕਿਉਂਕਿ ਉਹਦੇ ਗੁਰੂ ਦਾ ਅਪਮਾਨ ਹੋਇਆ, ਗੁਰੂ ਦਾ ਕਤਲੇਆਮ ਹੋਇਆ, ਇਸ ਨੂੰ ਕੌਮ ਕਿਸੇ ਵੀ ਕੀਮਤ ਤੇ, ਸਰਕਾਰ ਜਿੰਨਾ ਮਰਜ਼ੀ ਠੰਡਾ ਕਰਨ ਦੀ ਕੋਸ਼ਿਸ਼ ਕਰੇ, ਇਹਨੂੰ ਕਿਸੇ ਵੀ ਕੀਮਤ ਤੇ ਨਾ ਉਹ ਠੰਡਾ ਕਰ ਸਕਦੀ ਆ, ਨਾ ਉਹ ਦਬਾ ਸਕਦੀ ਆ।
ਹਾਂਜੀ।
ਸੋ ਅੱਜ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਅੱਜ ਦੇ ਸ਼ਾਂਤਮਈ ਢੰਗ ਦੇ ਨਾਲ ਕੀਤੇ ਰੋਸ ਪ੍ਰਦਰਸ਼ਨ ਨੇ, ਬਣਾਈ ਮਨੁੱਖੀ ਚੇਨ ਨੇ, ਇਹ ਬਹੁਤ ਵੱਡਾ ਸੁਨੇਹਾ ਸਰਕਾਰ ਨੂੰ ਦਿੱਤਾ ਹੈ।
ਬੀਤੀ ਰਾਤ ਬਾਦਲ ਸਰਕਾਰ ਨੇ ਬੇਅਦਬੀ ਦੇ ਦੋਸ਼ ਦੇ ਵਿੱਚ ਦੋ ਅੰਮ੍ਰਿਤਧਾਰੀ ਸਿੱਖ ਭਰਾਵਾਂ ਨੂੰ ਜੋ ਗ੍ਰਿਫਤਾਰ ਕੀਤਾ ਸੀ, ਉਹਨਾਂ ਨੂੰ ਅਚਾਨਕ ਜੇਲ੍ਹ ਚੋਂ ਰਿਹਾ ਕਰ ਦਿੱਤਾ।
ਹੂੰ
ਇਸ ਦਾ ਕੀ ਪ੍ਰਭਾਵ ਪਵੇਗਾ? ਕੀ ਇਸ ਦੇ ਨਾਲ ਸੰਘਰਸ਼ ਮਗੇਗਾ ਜਾਂ ਸ਼ਾਂਤ ਹੋਵੇਗਾ?
ਦੇਖੋ ਬੀਬਾ, ਜਿਹੜਾ ਇੱਕ ਤਾਂ ਪਹਿਲੀ ਗੱਲ ਜਿਹੜੀ ਗੱਲ ਸਾਬਤ ਹੋਈ ਸਾਡੇ ਸਾਹਮਣੇ ਆਈ ਕਿ ਬਾਦਲ ਸਰਕਾਰ ਨੇ ਉਹਨਾਂ ਦੋਨਾਂ ਅੰਮ੍ਰਿਤਧਾਰੀ ਨੌਜਵਾਨ ਭਰਾਵਾਂ ਨੂੰ, ਰੁਪਿੰਦਰ ਸਿੰਘ ਖਾਲਸੇ ਤੇ ਜਸਵਿੰਦਰ ਸਿੰਘ ਨੂੰ, ਜਿਨ੍ਹਾਂ ਤੇ ਇਹ ਦੋਸ਼ ਲਾਇਆ ਗਿਆ ਸੀ ਕਿ ਜਿਹੜਾ ਬਰਗਾੜੀ ਦੇ ਵਿੱਚ ਗੁਰੂ ਸਾਹਿਬਾਨ ਦੇ ਅੰਗਾਂ ਦਾ ਕਤਲੇਆਮ ਹੋਇਆ ਉਹਦੇ ਲਈ ਉਹ ਦੋਸ਼ੀ ਨੇ।
ਹਾਂਜੀ।
ਸੋ ਉਸ ਬਾਰੇ ਸੁਖਬੀਰ ਸਿੰਘ ਬਾਦਲ ਜਿਹੜਾ ਇਸ ਸੂਬੇ ਦਾ ਗ੍ਰਹਿ ਮੰਤਰੀ ਵੀ ਆ, ਉਪ ਮੁੱਖ ਮੰਤਰੀ ਵੀ ਆ, ਪਾਰਟੀ ਦਾ ਪ੍ਰਧਾਨ ਵੀ ਆ, ਉਹਨੇ ਜਿਹੜਾ ਮਤਲਬ ਕ੍ਰਾਈਮ ਦਾ ਡੀ ਜੀ ਪੀ ਆ, ਅਪਰਾਧ ਦਾ ਡੀ ਜੀ ਪੀ ਆ, ਜਿਹੜਾ ਮਤਲਬ ਅਸੀਂ ਸਮਝਦੇ ਹਾਂ ਕਿ ਸੂਬੇ ਦਾ ਦੂਜਾ ਵੱਡਾ ਪੁਲਿਸ ਅਫਸਰ ਹੈ ਜਿਹੜਾ, ਉਹਦੇ ਨਾਲ ਬੈਠ ਕੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ।
ਹਾਂਜੀ।
ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇਹ ਇਲਜ਼ਾਮ, ਇਹ ਦੋਸ਼ ਆ ਜਿਹੜਾ ਠੋਕ ਵਜਾ ਕੇ ਲਾਇਆ ਕਿ ਅਸੀਂ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਬਰਗਾੜੀ ਵਿੱਚ ਗੁਰੂ ਸਾਹਿਬ ਦਾ ਅਪਮਾਨ ਕੀਤਾ, ਗੁਰੂ ਸਾਹਿਬ ਦਾ ਕਤਲੇਆਮ ਕੀਤਾ, ਉਹਨਾਂ ਨੂੰ ਫੜ ਲਿਆ ਤੇ ਨਾਲ ਦੀ ਨਾਲ ਉਹਨਾਂ ਦੀਆਂ ਜਿਹੜੀਆਂ ਵਿਦੇਸ਼ਾਂ ਨਾਲ ਜੁੜੀਆਂ ਤਾਰਾਂ ਨੇ ਉਹ ਵੀ ਸਾਡੇ ਸਾਹਮਣੇ ਆ ਗਈਆਂ ਨੇ। ਉਹ ਬਕਾਇਦਾ ਉਹਨਾਂ ਦੀ ਜਿਹੜੀ ਰਿਕਾਰਡਿੰਗ ਆ ਉਹ ਵੀ ਸੁਣਾਈ।
ਹਾਂਜੀ।
ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸੂਬੇ ਦਾ ਮੁੱਖ ਮੰਤਰੀ ਆ, ਉਹਨੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ, ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਇਹ ਕਿਹਾ ਸੀਗਾ ਕਿ ਉਹ ਦੋਸ਼ੀ ਆ ਜਿਹੜੇ ਅਸੀਂ ਫੜ ਲਏ ਆ ਤੇ ਉਹ ਪਿੰਡ ਦੀ ਜਿਹੜੀ ਪੰਚਾਇਤ ਆ ਤੁਸੀਂ ਜਾ ਕੇ ਉਹਨੂੰ ਪੁੱਛ ਲਓ।
ਜੀ। ਜੀ।
ਉਹ ਪਿੰਡ ਦੀ ਪੰਚਾਇਤ ਇਸ ਗੱਲ ਦੀ ਗਵਾਹੀ ਭਰਦੀ ਆ ਕਿ ਵਾਕਿਆ ਹੀ ਇਹ ਜਿਹੜੇ ਬੰਦੇ ਨੇ, ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੇ ਇਹ ਦੋਸ਼ ਆ ਜੇ ਇਹ ਅਪਰਾਧ ਆ ਕੀਤਾ, ਇਹ ਮੁੱਖ ਮੰਤਰੀ ਨੇ।
ਹਾਂਜੀ।
ਸੋ ਮੁੱਖ ਮੰਤਰੀ ਨੇ ਉਸ ਵੇਲੇ ਇਸ ਗੱਲ ਦੀ ਗਵਾਹੀ ਭਰੀ ਕਿ ਇਹ ਦੋ ਨੌਜਵਾਨ ਦੋਸ਼ੀ ਨੇ, ਅਸੀਂ ਮਤਲਬ ਪੂਰੀ ਜਾਂਚ ਪਰਖ ਕਰਕੇ ਇਹਨਾਂ ਨੂੰ ਫੜਿਆ ਵਾ।
ਹਾਂਜੀ।
ਪੰਚਾਇਤ ਨੇ ਇਹਦੀ ਗਵਾਹੀ ਦਿੱਤੀ ਆ। ਸੁਖਬੀਰ ਬਾਦਲ ਨੇ ਤਾਂ ਮਤਲਬ ਵਿਦੇਸ਼ਾਂ ਨਾਲ ਤਾਰਾਂ ਤੱਕ ਜੋੜਤੀਆਂ। ਤੇ ਅੱਜ ਬੀਤੀ ਰਾਤ ਸਰਕਾਰ ਨੇ ਇਹ ਕਿਹਾ ਵਾ ਅਦਾਲਤ ਦੇ ਵਿੱਚ ਕਿ ਸਾਨੂੰ ਇਹਨਾਂ ਦੇ ਵਿਰੁੱਧ ਕੋਈ ਠੋਸ ਸਬੂਤ ਨਹੀਂ ਮਿਲਿਆ।
ਹਾਂਜੀ।
ਸੋ ਕਿੱਡੀ ਮੈਂ ਸਮਝਦਾ ਕਿ ਸ਼ਾਇਦ ਇਤਿਹਾਸ ਦੇ ਵਿੱਚ ਇਹ ਪਹਿਲੀ ਘਟਨਾ ਹੋਊਗੀ ਕਿ ਇੱਕ ਮੁੱਖ ਮੰਤਰੀ, ਇੱਕ ਉਪ ਮੁੱਖ ਮੰਤਰੀ ਦੋਨਾਂ ਨੇ ਐਡਾ ਵੱਡਾ ਝੂਠ ਬੋਲਿਆ।
ਹਾਂਜੀ।
ਸੋ ਇਸ ਝੂਠ ਦਾ ਉਹਨਾਂ ਨੂੰ ਕੀ ਖਮਿਆਜਾ ਭੁਗਤਣਾ ਪਊਗਾ ਇਹ ਤਾਂ ਸਮਾਂ ਦੱਸੂਗਾ, ਪਰੰਤੂ ਕਾਨੂੰਨੀ ਪੱਖ ਕੀ ਕਹਿੰਦਾ, ਇਹ ਜਿਹੜੇ ਸਿੱਖ ਵਕੀਲ ਨੇ ਉਹਨਾਂ ਨੂੰ ਜ਼ਰੂਰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਜਿਹੜਾ ਸੁਖਬੀਰ ਬਾਦਲ ਨੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਮੁੰਡਿਆਂ ਤੇ ਝੂਠਾ ਦੋਸ਼ ਲਾਇਆ, ਛੇ ਦਿਨ ਉਹ ਪੁਲਿਸ ਰਿਮਾਂਡ 'ਚ ਰਹੇ ਆ, ਇੰਨੇ ਦਿਨ ਉਹ ਜੇਲ੍ਹ 'ਚ ਰਹੇ ਆ, ਤੇ ਜਿਹੜੀ ਕੌਮ ਸ਼ਰਮਸਾਰ ਕਰਨ ਦਾ, ਕੌਮ ਨੂੰ ਸ਼ਰਮਸਾਰ ਕਰਨ ਦਾ ਜਿਹੜਾ ਕੋਝਾ ਯਤਨ ਹੋਇਆ, ਸੋ ਇਹਦਾ ਉਹਨਾਂ ਤੇ ਕਿਸ ਧਾਰਾ ਅਧੀਨ ਪਰਚਾ ਦਰਜ ਕਰਵਾਇਆ ਜਾ ਸਕਦਾ।
ਜੀ। ਜੀ।
ਸੋ ਜਿਹੜੇ ਸਾਡੇ ਕਾਨੂੰਨ ਸਿੱਖ ਕਾਨੂੰਨਦਾਨ ਨੇ ਉਹਨਾਂ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ। ਦੂਸਰਾ ਇਹ ਸਾਬਤ ਹੋ ਗਿਆ ਕਿ ਇਹ ਦੋਨੇ ਪਿਓ ਪੁੱਤ ਮਹਾ ਝੂਠੇ ਨੇ, ਮਹਾ ਝੂਠੇ ਨੇ। ਸੋ ਜਿਹੜਾ ਝੂਠਾ ਬੰਦਾ ਉਹਨੂੰ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਰਹਿਣ ਦਾ ਵੀ ਕੋਈ ਹੱਕ ਨਹੀਂ। ਸੋ ਕੌਮ ਨੂੰ ਇਹਨਾਂ ਦੋਨਾਂ ਝੂਠੇ ਵਿਅਕਤੀਆਂ ਤੋਂ ਅਸਤੀਫੇ ਮੰਗਣੇ ਚਾਹੀਦੇ ਨੇ। ਅਗਲੀ ਗੱਲ ਜਿਹੜੀ ਤੁਸੀਂ ਇਸ ਮਸਲੇ ਤੇ ਕੀਤੀ ਆ ਕਿ ਜਿਹੜਾ ਉਹਨਾਂ ਨੂੰ ਜੇਲ੍ਹ ਚੋਂ ਰਿਹਾ ਕੀਤਾ ਗਿਆ, ਉਹਨਾਂ ਨੂੰ ਜੇਲ੍ਹ ਚੋਂ ਰਿਹਾ ਕਰਤਾ ਕਿ ਉਹਨਾਂ ਵਿਰੁੱਧ ਕੋਈ ਠੋਸ ਸਬੂਤ ਆ ਜਿਹੜਾ ਨਹੀਂ ਮਿਲਿਆ, ਪਰੰਤੂ ਨਾਲ ਦੀ ਨਾਲ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚੋਂ ਪਹਿਲੀ ਜੂਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਸੀ ਜਿਹੜੇ ਉਹ ਚੋਰੀ ਹੋਏ।
ਹਾਂਜੀ। ਨਹੀਂ।
ਦੂਸਰਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗਾਂ ਦਾ ਕਤਲੇਆਮ ਕਰਕੇ ਉਹਨਾਂ ਨੂੰ ਬਰਗਾੜੀ ਦੀਆਂ ਗਲੀਆਂ 'ਚ, ਬਾਜ਼ਾਰਾਂ 'ਤੇ, ਰੂੜੀਆਂ 'ਤੇ ਰੋਲਿਆ ਗਿਆ। ਤੀਸਰੀ ਗੱਲ ਕਿ ਇਸ ਕਾਂਡ ਦੇ ਲਈ, ਇਸ ਬੇਅਦਬੀ ਦੇ ਲਈ, ਇਸ ਕਤਲੇਆਮ ਦੇ ਲਈ ਇਹ ਜਿਹੜੇ ਦੋ ਨੌਜਵਾਨ ਕੱਲ੍ਹ ਇਹਨਾਂ ਨੇ ਛੱਡੇ ਨੇ, ਇਹ ਦੋਸ਼ੀ ਗਰਦਾਨੇ ਗਏ।
ਹਾਂਜੀ।
ਸੋ ਇਹ ਤਿੰਨੇ ਘਟਨਾਵਾਂ ਨੇ ਜਾਂ ਤਿੰਨੇ ਕੇਸ ਨੇ, ਇਹਨਾਂ ਦੀ ਜਾਂਚ ਆ ਜਿਹੜੀ ਉਹ ਪੰਜਾਬ ਸਰਕਾਰ ਨੇ ਸੀ ਬੀ ਆਈ ਨੂੰ ਸੌਂਪਤੀ ਆ।
ਜੀ।
ਸਰਕਾਰ, ਬਾਦਲ ਸਰਕਾਰ ਨੇ ਆਪਣੇ ਹੱਥ ਖੜੇ ਕਰ ਲਿਆ, ਸੀ ਬੀ ਆਈ ਨੂੰ ਮਤਲਬ ਇਹ ਜ਼ਿੰਮੇਵਾਰੀ ਦੇਤੀ ਹੈ, ਸੀ ਬੀ ਆਈ ਨੂੰ ਅੱਗੇ ਕਰਤਾ। ਸੋ ਅਸੀਂ ਸਾਰੇ ਜਾਣਦੇ ਹਾਂ ਕਿ ਸੀ ਬੀ ਆਈ ਨੂੰ ਕਦੇ ਖੁਦ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਇਹ ਤਾਂ ਕਾਂਗਰਸ ਦਾ ਤੋਤਾ।
ਹਾਂਜੀ।
ਸੋ ਸੀ ਬੀ ਆਈ ਆ ਜਿਹੜੀ ਉਹ ਹਮੇਸ਼ਾ ਕੇਂਦਰ ਸਰਕਾਰ ਦਾ ਤੋਤਾ ਰਹੀ ਆ। ਕੱਲ ਉਹਦੀ ਕਾਂਗਰਸ ਦਾ ਤੋਤਾ ਸੀ ਤੇ ਅੱਜ ਭਾਜਪਾ ਦਾ ਤੋਤਾ।
ਜੀ।
ਸੋ ਸੀ ਬੀ ਆਈ ਤੋਂ ਵੀ ਅਸੀਂ ਜੇ ਇਸ ਗੱਲ ਦੀ ਉਮੀਦ ਕਰੀਏ ਕਿ ਉਹ ਸਿੱਖਾਂ ਨੂੰ ਇਨਸਾਫ ਦੇਊਗੀ ਤਾਂ ਮੈਨੂੰ ਲੱਗਦਾ ਕਿ ਇਹ ਸੁਪਨਿਆਂ 'ਚ ਰਹਿਣ ਵਾਲੀ ਗੱਲ ਆ। ਸੋ ਸੀ ਬੀ ਆਈ ਨੇ ਵੀ ਕੱਲ ਨੂੰ ਉਹੀ ਸਿੱਟਾ ਕੱਢਣਾ ਵਾ ਜਿਹੜਾ ਭਾਜਪਾ ਨੇ ਚਾਹਣਾ, ਜਿਹੜਾ ਮੋਦੀ ਕਿਆਂ ਨੇ ਚਾਹਣਾ, ਜਾਂ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਬਾਦਲ ਕਿਆਂ ਦੇ ਨਾਲ ਕੀ ਗੰਢ ਤੁੱਪ ਕਰਨੀ ਆ, ਕਿਉਂਕਿ ਦੋਨਾਂ ਪਾਰਟੀਆਂ ਦੇ ਇਸ ਵੇਲੇ ਜਿਹੜੇ ਰਿਸ਼ਤੇ ਨੇ ਉਹ ਬੜੇ ਕੜਤਣ ਵਾਲੇ ਚੱਲ ਰਹੇ ਨੇ।
ਹਾਂਜੀ। ਹਾਂਜੀ।
ਸੋ ਬਾਦਲ ਕਿਆਂ ਤੋਂ ਇਸ ਦਬਾਅ 'ਚ ਭਾਜਪਾ ਨੇ ਕੀ ਕੀ ਮਨਵਾਉਣਾ ਵਾ ਉਹ ਵੱਖਰੀ ਗੱਲ ਹੈ। ਸੋ ਇਸ ਬਾਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸੀ ਬੀ ਆਈ ਦੀ ਜਾਂਚ ਆ, ਇੱਕ ਤਾਂ ਇਹ ਆ ਕਿ ਮਾਮਲਾ ਲੰਬਾ ਪੈ ਗਿਆ, ਦੂਸਰੀ ਗੱਲ ਹੈ ਕਿ ਸੀ ਬੀ ਆਈ ਹੈ ਜਿਹੜੀ ਉਹ ਕੀ ਰੰਗ ਕੱਢੂਗੀ, ਉਹ ਸੌਦਾ ਸਾਧ ਵਾਲੇ ਮਾਮਲੇ 'ਚ ਉਹਨੇ ਕੀ ਕੀਤਾ, ਸਾਡਾ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਬਾਰੇ ਉਹਨੇ ਕੀ ਕੀਤਾ।
ਹਾਂਜੀ।
ਸੋ ਇਹ ਸਾਰਾ ਕੁਝ ਸਾਡੇ ਸਾਹਮਣੇ ਆ ਕਿ ਜਿਹੜਾ ਵੀ ਸਿੱਖ ਸਮੱਸਿਆਵਾਂ ਨੇ ਜਾਂ ਸਿੱਖਾਂ ਨਾਲ ਸੰਬੰਧਿਤ ਮੁੱਦੇ ਨੇ ਉਹਨਾਂ ਬਾਰੇ ਸੀ ਬੀ ਆਈ ਹੈ ਜਿਹੜੀ ਉਹ ਕਦੇ ਵੀ ਮਤਲਬ ਇਮਾਨਦਾਰ ਨਹੀਂ ਰਹੀ, ਇਹ ਹੁਣ ਤੱਕ ਦਾ ਤਜਰਬਾ ਹੈ।
ਹਾਂਜੀ।
ਤੇ ਇਹਨਾਂ ਤਿੰਨਾਂ ਮੁੱਦਿਆਂ ਨੂੰ ਲੈ ਕੇ ਉਹ ਕੀ ਰੰਗ ਕੱਢੂਗੀ ਇਹ ਵੀ ਦੇਖਣ ਵਾਲੀ ਗੱਲ ਹੈ। ਚੌਥੀ ਗੱਲ ਆ ਜਿਹੜੀ ਸਾਡੇ ਸਾਹਮਣੇ ਵਿਸ਼ੇਸ਼ ਰੂਪ ਦੇ ਵਿੱਚ ਕਿ ਇਹ ਤਿੰਨ ਘਟਨਾਵਾਂ ਨੇ ਜਿਹੜੀਆਂ ਗੁਰੂ ਸਾਹਿਬ ਨਾਲ ਸੰਬੰਧਿਤ ਨੇ, ਤੇ ਚੌਥੀ ਘਟਨਾ ਜਿਹੜੀ ਉਹ ਵੀ ਇਸੇ ਹੀ ਨਾਲ ਸੰਬੰਧਿਤ ਆ ਕਿ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਜਿਹੜੀ, ਉਹਦੇ ਵਿਰੋਧ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਜਿਹੜਾ ਧਰਨਾ ਸੰਗਤਾਂ ਨੇ ਲਾਇਆ ਬਹਿਬਲ ਕਲਾਂ ਦੇ ਵਿੱਚ, ਪੁਲਿਸ ਨੇ ਗੋਲੀ ਚਲਾਈ, ਦੋ ਸਿੰਘ ਸ਼ਹੀਦ ਹੋਏ, ਉਹਦੀ ਜਾਂਚ ਸੀ ਬੀ ਆਈ ਨੂੰ ਨਹੀਂ ਦਿੱਤੀ ਗਈ।
ਹਾਂਜੀ। ਹਾਂਜੀ।
ਤੋ ਇਹਦਾ ਅਰਥ ਇਹ ਆ ਕਿ ਸਿੱਖਾਂ ਨੂੰ ਮਾਰ ਦੋ ਉਹਦੀ ਉਹਦਾ ਉਹਦੇ ਕੋਈ ਅਰਥ ਨਹੀਂ, ਉਹਦੀ ਕੋਈ ਜਾਂਚ ਨਹੀਂ, ਉਹਦੀ ਕੋਈ ਮਹੱਤਤਾ ਨਹੀਂ। ਮਤਲਬ ਬਾਦਲ ਸਰਕਾਰ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ, ਕਿਉਂਕਿ ਜਿਹੜੀ ਗੋਲੀ ਚੱਲੀ ਆ, ਜਿਸ ਗੋਲੀਬਾਰੀ ਕਾਰਨ ਸਿੰਘ ਸ਼ਹੀਦ ਹੋਏ ਨੇ, ਆਖਰ ਨੂੰ ਉਸ ਗੋਲੀ ਦਾ ਹੁਕਮ ਆ ਜਿਹੜਾ ਉਹ ਕਿਹਨੇ ਦਿੱਤਾ? ਕੀ ਇਹਦੀ ਜਾਂਚ ਨਹੀਂ ਹੋਣੀ ਚਾਹੀਦੀ?
ਬਿਲਕੁਲ। ਹਾਂਜੀ।
ਕਿਉਂਕਿ ਸਾਰਿਆਂ ਨੂੰ ਪਤਾ ਕਿ ਜਦੋਂ ਤੱਕ ਉੱਪਰਲੇ ਜਿਹੜੇ ਨੇ ਬਾਦਲ ਕੇ ਨੇ ਜਿਹੜੇ, ਜਦੋਂ ਤੱਕ ਉਹਨਾਂ ਦਾ ਇਸ ਪਾਸੇ ਇਸ਼ਾਰਾ ਨਹੀਂ ਸੀ ਉਦੋਂ ਤੱਕ ਪੁਲਿਸ ਦੀ ਕੋਈ ਹਿੰਮਤ ਜਾਂ ਜ਼ਰੂਰਤ ਨਹੀਂ ਸੀ ਕਿ ਉਹ ਗੋਲੀ ਚਲਾ ਦਿੰਦੀ।
ਹਾਂਜੀ।
ਸੋ ਜੇ ਉਸ ਗੋਲੀ ਕਾਂਡ ਦੀ ਇਮਾਨਦਾਰੀ ਨਾਲ ਜਾਂਚ ਹੁੰਦੀ ਆ, ਗੰਭੀਰਤਾ ਨਾਲ ਜਾਂਚ ਹੁੰਦੀ ਆ, ਤਾਂ ਸਿੱਧਾ ਸਿੱਧਾ ਚਾਹੇ ਵੱਡਾ ਬਾਦਲ ਚਾਹੇ ਛੋਟਾ ਬਾਦਲ, ਉਹ ਦੋਨੇ ਆ ਜਿਹੜੇ ਉਹ ਇਸ ਮਸਲੇ ਦੇ ਵਿੱਚ ਦੋਸ਼ੀ ਪਾਏ ਜਾਣਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹ ਮਾਮਲਾ ਜਿਹੜਾ ਉਹ ਸੀ ਬੀ ਆਈ ਨੂੰ ਨਹੀਂ। ਤੇ ਸੋ ਇਹ ਇੱਕ ਕੱਖੀਂ ਘੱਟਾ ਪਾਉਣ ਵਾਲੀ ਜਿਹੜੀ ਸਾਡੇ ਸਾਹਮਣੇ ਗੱਲ ਹੋਈ ਆ। ਬਾਕੀ ਜਿਹੜਾ ਤੁਹਾਡਾ ਸਵਾਲ ਸੀ ਕਿ ਉਹਨਾਂ ਨੂੰ ਜਿਹੜਾ ਬੀਤੀ ਰਾਤ ਛੱਡਿਆ ਗਿਆ, ਬੀਤੀ ਰਾਤ ਛੱਡਣ ਦਾ ਜਿਹੜਾ ਅਚਾਨਕ ਛੱਡਣ ਦਾ ਕਾਰਨ ਆ ਜਿਹੜਾ, ਭਾਵੇਂ ਕਿ ਦਬਾਅ ਸੀ ਜਿਹੜਾ ਕੌਮ ਦਾ, ਉਹਦੇ ਚੱਲਦਿਆਂ ਸਰਕਾਰ ਨੇ ਉਹਨਾਂ ਨੂੰ ਰਿਹਾ ਕਰਨਾ ਹੀ ਕਰਨਾ ਸੀ, ਪਰੰਤੂ ਜਿਹੜਾ ਬੀਤੀ ਰਾਤ ਅੱਜ ਦੇ ਜਿਹੜੇ ਪ੍ਰੋਗਰਾਮ ਤੋਂ ਪਹਿਲਾਂ ਉਹਨਾਂ ਨੂੰ ਰਿਹਾ ਕਰਨ ਦਾ ਇਹੀ ਸੀ ਕਿ ਇਹਦੇ ਨਾਲ ਜਿਹੜੇ ਅੱਜ ਦੇ ਰੋਸ ਮੁਜ਼ਾਹਰੇ ਆ ਉਹਨਾਂ ਤੇ ਪ੍ਰਭਾਵ ਪਊਗਾ, ਲੋਕ ਕਹਿਣਗੇ ਕਿ ਚਲੋ ਮੁੰਡਿਆਂ ਨੂੰ ਤਾਂ ਛੱਡਤਾ, ਜਿਨ੍ਹਾਂ ਬਾਰੇ ਲੋਕਾਂ ਦੇ ਮਨ 'ਚ ਬਹੁਤ ਗੁੱਸਾ ਸੀਗਾ, ਉਹ ਕਹਿਣਗੇ ਵੀ ਚਲੋ ਉਹਨਾਂ ਦੋਨਾਂ ਨੂੰ ਤਾਂ ਛੱਡਤਾ ਤੇ ਉਹਦੇ ਨਾਲ ਜਿਹੜੇ ਰੋਸ ਵਿਖਾਵੇ ਨੇ ਉਹ ਪ੍ਰਭਾਵਿਤ ਹੋਣਗੇ, ਘੱਟ ਹੋਣਗੇ।
ਹਾਂਜੀ। ਹਾਂਜੀ। ਹਾਂਜੀ।
ਪਰੰਤੂ ਕੌਮ ਨੇ ਬਾਦਲਾਂ ਦੀ ਇਸ ਚਾਲ ਨੂੰ ਵੀ ਪੂਰੀ ਤਰ੍ਹਾਂ ਫੇਲ ਕਰਤਾ। ਉਹਨਾਂ ਨੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ ਕਿ ਉਹ ਕਿਉਂਕਿ ਹੱਕ ਸੀ, ਉਹ ਤੇ ਝੂਠੇ ਫਸਾਏ ਸੀ, ਜਿਹੜੇ ਝੂਠੇ ਫਸਾਏ ਸੀ ਉਹਨਾਂ ਨੂੰ ਰਿਹਾ ਕਰਨਾ ਇਹ ਮਤਲਬ ਸਰਕਾਰ ਦੀ ਮਜਬੂਰੀ ਸੀ।
ਹਾਂਜੀ।
ਸੋ ਕੌਮ ਨੇ ਉਸ ਪਾਸੇ ਬਿਲਕੁਲ ਧਿਆਨ ਨਹੀਂ ਦਿੱਤਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਉਹਦਾ ਰੋਹ, ਉਹਦਾ ਰੋਸ ਤੇ ਉਹਦੇ ਜਿਹੜੇ ਜਜ਼ਬਾਤ ਭੜਕੇ ਹੋਏ ਨੇ ਉਹ ਉਸੇ ਹੀ ਤਰ੍ਹਾਂ ਜਿਸ ਦਿਨ ਇਹ ਘਟਨਾ ਹੋਈ ਆ ਤੇ ਅੱਜ ਉਹ ਉਸੇ ਹੀ ਤਰ੍ਹਾਂ ਮਤਲਬ ਬਰਕਰਾਰ ਨੇ, ਉਸੇ ਹੀ ਤਰ੍ਹਾਂ ਅੱਗ ਆ ਜਿਹੜੀ ਉਹ ਹਰ ਸਿੱਖ ਦੇ ਮਨ ਦੇ ਵਿੱਚੋਂ ਲਾਟਾਂ ਛੱਡ ਰਹੀ ਆ।
ਭਾਵੇਂ ਕਿ ਰਾਜਸੀ ਲੋਕ ਇਸ ਗੱਲ ਦੇ ਵਿੱਚ ਮਾਹਿਰ ਹੁੰਦੇ ਹਨ ਕਿ ਉਹ ਆਏ ਦਿਨ ਆਪਣੇ ਬਿਆਨ ਬਦਲਦੇ ਰਹਿੰਦੇ ਹਨ। ਜਿਸ ਤਰ੍ਹਾਂ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਪਿਓ ਪੁੱਤ ਦੇ ਆਪਸ ਵਿੱਚ ਬਿਆਨ ਨਹੀਂ ਰਲਦੇ, ਉਸ ਤੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਵੀ ਕਿਤੇ ਨਾ ਕਿਤੇ ਸਰਕਾਰ ਬੌਖਲਾਹਟ ਦੇ ਵਿੱਚ ਜ਼ਰੂਰ ਹੈ। ਪਰੰਤੂ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੂੰ ਕੌਮੀ ਲੀਡਰ ਵਜੋਂ ਉਭਾਰ ਕੇ ਦੇਖਿਆ ਜਾਂਦਾ ਸੀ, ਉਸ ਤੋਂ ਬਾਅਦ ਉਸਨੇ ਕੌਮ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਸੀ ਉਸ ਨੂੰ ਅੱਜ ਤੱਕ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤਰ੍ਹਾਂ ਭਵਿੱਖ ਦੀ ਰਾਜਨੀਤੀ ਦੇ ਕੀ ਅਸਰ ਪੈ ਸਕਦਾ ਹੈ?
ਦੇਖੋ ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਦੀ ਜਿਹੜੀ ਗੱਲ ਆ ਕਿ ਉਹਨਾਂ ਦੇ ਵੱਖੋ ਵੱਖਰੇ ਬਿਆਨ ਨੇ, ਪਰੰਤੂ ਜਿਹੜਾ ਮੁੱਦਾ ਉਹ ਇਹ ਆ ਕਿ ਦੋਨਾਂ ਵਿਅਕਤੀਆਂ ਨੇ ਉਹਨਾਂ ਨੌਜਵਾਨ ਅੰਮ੍ਰਿਤਧਾਰੀ ਸਿੰਘਾਂ ਬਾਰੇ, ਰੁਪਿੰਦਰ ਸਿੰਘ ਖਾਲਸਾ ਤੇ ਉਹਦੇ ਭਰਾ ਜਸਵਿੰਦਰ ਸਿੰਘ ਬਾਰੇ ਦੋਨਾਂ ਨੇ ਝੂਠ ਬੋਲਿਆ।
ਹਾਂਜੀ। ਹਾਂਜੀ।
ਇੱਕ ਨੇ ਪ੍ਰੈਸ ਕਾਨਫਰੰਸ 'ਚ, ਦੂਸਰੇ ਨੇ ਪਵਿੱਤਰ ਧਰਤੀ ਕੇਸਗੜ੍ਹ ਸਾਹਿਬ ਤੇ। ਸੋ ਇਹ ਜਿਹੜੀ ਗੱਲ ਹੈ, ਬਿਆਨ ਉਹਨਾਂ ਦੇ ਮਿਲਦੇ ਆ ਨਹੀਂ ਮਿਲਦੇ ਆ, ਪਰ ਦੋਨਾਂ ਦੀ ਇਹ ਗੱਲ ਸਾਂਝੀ ਆ ਕਿ ਦੋਨਾਂ ਨੇ ਝੂਠ ਬੋਲਿਆ।
ਹਾਂਜੀ।
ਸੋ ਦੇ ਸੂਬੇ ਦਾ ਮੁੱਖ ਮੰਤਰੀ, ਸੂਬੇ ਦਾ ਉਪ ਮੁੱਖ ਮੰਤਰੀ ਝੂਠ ਬੋਲੇ, ਇਸ ਗੱਲ ਨੂੰ ਕਿਵੇਂ ਵੀ ਪ੍ਰਵਾਨ ਨਹੀਂ ਕੀਤਾ ਜਾਂਦਾ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ, ਉਹਨੂੰ ਕੌਮੀ ਲੀਡਰ ਵੀ ਮੰਨਿਆ ਜਾਂਦਾ, ਕੋਈ ਉਹਨੂੰ ਘਾਘ ਸਿਆਸਤਦਾਨ ਵੀ ਕਹਿੰਦਾ, ਕੋਈ ਉਹਨੂੰ ਸਿਆਸਤ ਦਾ ਚੈਂਪੀਅਨ ਵੀ ਕਹਿੰਦਾ ਵਾ, ਕੋਈ ਉਹਨੂੰ ਬਾਬਾ ਬੋਹੜ ਕਹਿੰਦਾ ਸਿਆਸਤ ਦਾ, ਮਤਲਬ ਵੱਖੋ ਵੱਖਰੇ ਉਹਦੇ ਬਾਰੇ ਇਸ ਤਰ੍ਹਾਂ ਦੇ ਖਿਤਾਬ ਜਾਂ ਮਤਲਬ ਟੋਟਕੇ ਆ ਜਿਹੜੇ ਉਹ ਸਾਨੂੰ ਸੁਣਨ ਨੂੰ ਮਿਲਦੇ ਆ। ਪਰੰਤੂ ਅੱਜ ਜਿਸ ਸਥਿਤੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਮਤਲਬ ਬਾਦਲ ਕੇ ਜਿਸ ਸਥਿਤੀ ਦੇ ਵਿੱਚ ਖੜ੍ਹੇ ਨੇ, ਸ਼ਾਇਦ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਦੀ ਸਥਿਤੀ ਨਹੀਂ ਆਈ ਕਿ ਅੱਜ ਸਮੁੱਚੀ ਕੌਮ ਆ ਜਿਹੜੀ, ਜਿਹੜਾ ਵਿਅਕਤੀ ਸੂਬੇ ਦਾ ਪੰਜਵੀਂ ਵਾਰ ਮੁੱਖ ਮੰਤਰੀ ਬਣਿਆ, ਪਿਛਲੇ ਸੱਠ ਸਾਲਾਂ ਤੋਂ ਸਿੱਖ ਸਿਆਸਤ 'ਚ ਆ, ਅੱਜ ਸਮੁੱਚੀ ਕੌਮ ਆ ਜਿਹੜੀ ਉਹਨੂੰ ਨਫ਼ਰਤ ਦੀ ਨਜ਼ਰ ਨਾਲ ਦੇਖ ਰਹੀ ਆ।
ਹਾਂਜੀ। ਹਾਂਜੀ। ਹਾਂਜੀ।
ਰੋਹ ਹੋਣਾ ਰੋਸ ਹੋਣਾ, ਗੁੱਸਾ ਹੋਣਾ ਇੱਕ ਵੱਖਰੀ ਗੱਲ ਹੈ।
ਜੀ।
ਸਿਆਸੀ ਲੀਡਰਾਂ ਨਾਲ ਅਕਸਰ ਹੋ ਜਾਂਦਾ ਕਿ ਜਦੋਂ ਉਹ ਲੋਕਾਂ ਦੀਆਂ ਭਾਵਨਾਵਾਂ 'ਤੇ ਪੂਰੇ ਨਹੀਂ ਉਤਰਦੇ, ਉਹਨਾਂ ਬਾਰੇ ਲੋਕਾਂ 'ਚ ਰੋਹ ਵੀ ਪੈਦਾ ਹੋ ਜਾਂਦਾ, ਗੁੱਸਾ ਵੀ ਪੈਦਾ ਹੋ ਜਾਂਦਾ, ਰੋਸ ਵੀ ਪੈਦਾ ਹੋ ਜਾਂਦਾ। ਪਰੰਤੂ ਜਿਹੜੀ ਨਫ਼ਰਤ ਪੈਦਾ ਹੋਈ ਆ ਅੱਜ ਬਾਦਲ ਕਿਆਂ ਸੰਬੰਧੀ, ਇਹਦੇ ਪਿੱਛੇ ਕਾਰਨ ਇਹ ਆ ਕਿ ਉਸ ਵਿਅਕਤੀ ਨੇ ਸਿੱਖ ਸਮੱਸਿਆਵਾਂ ਜਿਹੜੀਆਂ ਸਿੱਖ ਮੁੱਦੇ ਨੇ, ਸਿੱਖ ਸਿਧਾਂਤ ਨੇ ਜਿਹੜੇ, ਇੱਥੋਂ ਤੱਕ ਕਿ ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਉਹਨੇ ਗੁਰੂ ਸਾਹਿਬ ਤੱਕ ਨੂੰ ਬਖਸ਼ਿਆ ਨਹੀਂ।
ਹਾਂਜੀ।
ਸੋ ਅਜਿਹੇ ਵਿਅਕਤੀ ਬਾਰੇ ਲੋਕਾਂ ਦੇ ਮਨਾਂ ਦੇ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਅਸੀਂ ਦੇਖ ਰਹੇ ਹਾਂ। ਇਹ ਮੈਂ ਪਹਿਲੀ ਵਾਰ ਦੇਖਿਆ। ਜੇ ਅਸੀਂ ਮਤਲਬ ਪੁਰਾਤਨ ਇਤਿਹਾਸ ਦੀ ਹੁਣ ਤੱਕ ਦੀ ਵੀ ਗੱਲ ਕਰੀਏ ਕਿ ਇਹ ਇਸ ਬਾਰੇ ਮੈਂ ਪਹਿਲੀ ਵਾਰ ਇਹ ਏਡੀ ਵੱਡੀ ਗੱਲ ਦੇਖਿਆ ਕਿ ਮਾਈਆਂ ਬੀਬੀਆਂ ਨੇ ਜਿਹੜੀਆਂ ਉਹ ਹਰ ਸੰਘਰਸ਼ ਦੇ ਵਿੱਚ ਜਿਹੜਾ ਵਰਤਮਾਨ ਸਮੇਂ 'ਚ ਚੱਲ ਰਿਹਾ ਵਾ, ਚਾਹੇ ਉਹ ਸੜਕਾਂ 'ਤੇ ਧਰਨਿਆਂ ਦਾ ਆ, ਚਾਹੇ ਉਹ ਅੱਜ ਵਾਲਾ ਰੋਸ ਮੁਜ਼ਾਹਰੇ ਵਾਲਾ ਆ, ਬੀਬੀਆਂ ਨੇ ਜਿਹੜੀਆਂ ਉਹ ਬਰਾਬਰ ਵੱਡੀ ਗਿਣਤੀ ਦੇ ਵਿੱਚ ਇਹਦੇ ਵਿੱਚ ਸ਼ਾਮਲ ਹੋ ਰਹੀਆਂ ਨੇ।
ਜੀ। ਜੀ।
ਸੋ ਇਹ ਇੱਥੋਂ ਸਾਫ਼ ਦਿਖਾਈ ਦੇ ਰਿਹਾ ਕਿ ਨੌਜਵਾਨ ਵਰਗ ਆ ਜਿਹੜਾ ਉਹ ਪਹਿਲਾਂ ਹੀ ਅੱਗੇ ਆ।
ਹਾਂਜੀ।
ਸੋ ਇਸ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਸਮੁੱਚੀ ਕੌਮ ਹੈ, ਚਾਹੇ ਉਹ ਮਾਈਆਂ ਬੀਬੀਆਂ ਨੇ, ਚਾਹੇ ਉਹ ਬਜ਼ੁਰਗ ਨੇ ਅਤੇ ਚਾਹੇ ਉਹ ਨੌਜਵਾਨ ਨੇ, ਸਮੁੱਚੀ ਕੌਮ ਆ ਜਿਹੜੀ ਉਹਦੇ ਮਨ 'ਚ ਬਾਦਲਾਂ ਪ੍ਰਤੀ ਇਸ ਕਰਕੇ ਕਿ ਉਹਨਾਂ ਨੇ ਕੌਮ ਦੇ ਨਾਲ ਗੱਦਾਰੀ ਕੀਤੀ ਆ, ਅਕਿਰਤ ਘਣਤਾ ਕੀਤੀ ਆ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਬਖਸ਼ਿਆ। ਸੋ ਇਹ ਜਿਹੜੀ ਨਫ਼ਰਤ ਆ ਇਹ ਪਹਿਲੀ ਵਾਰ ਇਹ ਕਿਸੇ ਮਤਲਬ ਹਾਕਮ ਬਾਰੇ ਅਸੀਂ ਗੱਲ ਕਰ ਸਕਦੇ ਹਾਂ। ਅਤੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਇਸ ਤਰ੍ਹਾਂ ਦੀ ਜਦੋਂ ਨਫ਼ਰਤ ਲੋਕਾਂ ਦੇ ਮਨਾਂ 'ਚ ਪੈਦਾ ਹੋ ਜਾਵੇ, ਫਿਰ ਨਾ ਉੱਥੇ ਕੋਈ ਘਾਗ ਸਿਆਸਤਦਾਨ ਕੁਛ ਕਰ ਸਕਦਾ ਅਤੇ ਨਾ ਉੱਥੇ ਕੋਈ ਬਾਬਾ ਬੋਹੜ ਕੁਛ ਕਰ ਸਕਦਾ। ਅਤੇ ਉੱਥੇ ਜਿਹੜੀਆਂ ਖੇਡ ਦੀਆਂ ਜਿਹੜੀਆਂ ਰਾਜਨੀਤੀ ਦੀ ਖੇਡ ਆ ਜਿਹੜੀ ਉਹਦੀ ਸ਼ਤਰੰਜ ਆ ਜਿਹੜੀ ਉਹ ਸਾਰੀ ਪਲਟ ਜਾਂਦੀ ਆ, ਉਲਟ ਜਾਂਦੀ ਆ।
ਹਾਂਜੀ।
ਫਿਰ ਉੱਥੇ ਮਤਲਬ ਕੋਈ ਵੀ ਤੁਹਾਡੀ ਜਿਹੜੀ ਚਾਲ ਆ ਉਹ ਕੰਮ ਨਹੀਂ ਕਰਦੀ। ਅੱਜ ਬਾਦਲਾਂ ਦੀ ਸਥਿਤੀ ਆ ਜਿਹੜੀ ਇਹ ਬਿਲਕੁਲ ਇਸੇ ਤਰ੍ਹਾਂ ਦੀ ਬਣ ਚੁੱਕੀ ਆ।
ਪੰਥਕ ਜਥੇਬੰਦੀਆਂ ਵੱਲੋਂ ਦਸ ਨਵੰਬਰ ਨੂੰ ਸਰਬੱਤ ਖਾਲਸਾ ਬੁਲਾਇਆ ਗਿਆ ਹੈ ਤੇ ਪੰਦਰਾਂ ਨਵੰਬਰ ਨੂੰ ਬਾਦਲ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਹੈ। ਤੁਸੀਂ ਇਸ ਦੇ ਬਾਰੇ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਇਸ ਵੇਲੇ ਚਲੋ ਦਸ ਤਰੀਕ ਨੂੰ ਸਰਬੱਤ ਖਾਲਸਾ ਹੋ ਰਿਹਾ, ਉਹਦੇ 'ਚ ਕਿੰਨੀਆਂ ਕੁ ਸਿੱਖ ਜਥੇਬੰਦੀਆਂ ਸ਼ਾਮਲ ਹੁੰਦੀਆਂ ਨੇ, ਉਹ ਕਿੰਨਾ ਕੁ ਸਫਲ ਹੁੰਦਾ, ਉਹ ਮਤਲਬ ਆਉਣ ਵਾਲਾ ਦਸ ਤਰੀਕ ਨੂੰ ਸਾਡੇ ਸਾਹਮਣੇ ਆਊ ਗੱਲ। ਪੰਦਰਾਂ ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੋਇਆ ਪੰਥਕ ਧਿਰਾਂ ਵੱਲੋਂ ਕਿ ਜੇ ਪੰਦਰਾਂ ਤਰੀਕ ਤੱਕ ਜਿਹੜੀਆਂ ਤਿੰਨ ਗੱਲਾਂ ਨੇ, ਗੁਰੂ ਗ੍ਰੰਥ ਸਾਹਿਬ ਦੀ ਚੋਰੀ ਕਰਨ ਵਾਲੇ ਦੋਸ਼ੀ, ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦਾ ਕਤਲੇਆਮ ਕਰਨ ਵਾਲੇ ਦੋਸ਼ੀ, ਸਿੰਘਾਂ ਨੂੰ ਸ਼ਹੀਦ ਕਰਨ ਦੇ ਦੋਸ਼ੀ, ਸੋ ਜੇ ਇਹਨਾਂ ਤਿੰਨਾਂ ਦੋਸ਼ੀਆਂ ਨੂੰ, ਤਿੰਨਾਂ ਤਰ੍ਹਾਂ ਦੇ ਦੋਸ਼ੀਆਂ ਨੂੰ ਪੰਦਰਾਂ ਨਵੰਬਰ ਤੱਕ ਸਰਕਾਰ ਨੇ ਗ੍ਰਿਫਤਾਰ ਕਰਕੇ ਲੋਕਾਂ ਦੀ ਕਚਹਿਰੀ 'ਚ ਪੇਸ਼ ਨਾ ਕੀਤਾ ਤੇ ਪੰਦਰਾਂ ਤਰੀਕ ਤੋਂ ਬਾਅਦ ਬਾਦਲਾਂ ਦਾ ਮੁਕੰਮਲ ਬਾਈਕਾਟ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ।
ਹਾਂਜੀ। ਜੀ।
ਉਹਨਾਂ ਦੇ ਮੰਤਰੀ ਨੇ, ਉਹਨਾਂ ਦੇ ਐਮ ਐਲ ਏ ਨੇ, ਉਹਦੇ ਚੇਅਰਮੈਨ ਨੇ ਜਾਂ ਉਹਨਾਂ ਦੀ ਪਾਰਟੀ ਦੇ ਹੋਰ ਆਗੂ ਨੇ, ਉਹਨਾਂ ਸਾਰਿਆਂ ਦਾ ਘਿਰਾਓ ਆ ਜਿਹੜਾ ਉਹ ਸਿੱਖ ਪੰਥ ਵੱਲੋਂ ਸ਼ੁਰੂ ਹੋ ਜੂ, ਇਹ ਮਤਲਬ ਪੰਦਰਾਂ ਦਾ। ਪਰੰਤੂ ਇਸ ਵੇਲੇ ਜਿਹੜੀ ਇਹ ਗੱਲ ਹੈ ਕਿ ਇਹਦਾ ਭਵਿੱਖ ਦੇ ਵਿੱਚ ਕੀ ਮਤਲਬ ਅਸਰ ਹੋਊਗਾ, ਦੇਖਣ ਵਾਲੀ ਸਾਡੇ ਸਾਹਮਣੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕੌਮ ਦੇ ਮਨਾਂ ਦੇ ਵਿੱਚ ਬਾਦਲਾਂ ਪ੍ਰਤੀ ਇੱਕ ਨਫ਼ਰਤ ਪੈਦਾ ਹੋ ਗਈ ਆ।
ਹਾਂਜੀ।
ਉਹ ਨਫ਼ਰਤ ਜਿਹੜੀ ਇਸ ਕਦਰ ਗੂੜ੍ਹੀ ਆ ਕਿ ਕੋਈ ਮਤਲਬ ਜਿਹੜਾ ਸੱਚਾ ਸਿੱਖ ਆ ਉਹ ਬਾਦਲਾਂ ਨੂੰ ਮਾਫ ਕਰਨ ਲਈ ਤਿਆਰ ਨਹੀਂ, ਪਰੰਤੂ ਦੂਜੇ ਪਾਸੇ ਜਿਹੜੇ ਪੰਥਕ ਆਗੂ ਨੇ ਉਹ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਲਈ ਤਿਆਰ ਨੇ।
ਹਾਂਜੀ।
ਸੋ ਬਾਦਲਾਂ ਦੇ ਬਦਲ ਵਜੋਂ ਮਤਲਬ ਸਿੱਖ ਪੰਥ ਨੂੰ ਮਤਲਬ ਕੋਈ ਸਾਂਝਾ ਪਲੇਟਫਾਰਮ ਆ ਜਿਹੜਾ ਉਹ ਵਿਖਾਈ ਨਹੀਂ ਦੇ ਰਿਹਾ, ਆਪੋ ਆਪਣੀ ਡਫਲੀ ਆ ਜਿਹੜੀ ਉਹ ਸਾਰੇ ਪਾਸਿਆਂ ਤੋਂ ਵਜਾਈ ਜਾ ਰਹੀ ਆ। ਤੇ ਮੈਨੂੰ ਇਹ ਲੱਗਦਾ ਅੱਜ ਵੀ ਜੇ ਅਸੀਂ ਗੱਲ ਕੀਤੀ ਕਰੀਏ ਕਿ ਅੱਜ ਵੀ ਜੇ ਸਿੱਖ ਕੌਮ ਸੜਕਾਂ 'ਤੇ ਆਈ ਆ ਕਾਲੀਆਂ ਝੰਡੀਆਂ ਲੈ ਕੇ, ਉਹ ਵੀ ਆਪ ਮੁਹਾਰੀ ਸੀ, ਕੋਈ ਮਤਲਬ ਕਿਸੇ ਦੇ ਸੱਦੇ 'ਤੇ ਜਾਂ ਕਿਸੇ ਦੇ ਕਹਿਣੇ 'ਤੇ ਜਾਂ ਕਿਸੇ ਦੇ ਢੋਣ 'ਤੇ, ਉਹ ਆਪ ਮੁਹਾਰੀ ਸੀ।
ਹਾਂਜੀ।
ਆਪਣੇ ਆਪ ਜਿਹੜੀਆਂ ਜਿਨ੍ਹਾਂ ਦੇ ਮਨ 'ਚ ਆਪਣੇ ਗੁਰੂ ਪ੍ਰਤੀ ਸ਼ਰਧਾ ਵਾ, ਸਮਰਪਿਤ ਭਾਵਨਾ ਵਾ, ਉਹਨਾਂ ਦਾ ਅਹਿਸਾਸ ਨੇ ਜਿਹੜੇ ਉਹ ਗੁਰੂ ਸਾਹਿਬ ਨਾਲ ਜੁੜੇ ਹੋਏ ਨੇ, ਉਹ ਸਾਰੀ ਸੰਗਤ ਸੀ ਜਿਹੜੀ ਉਹ ਅੱਜ ਸੜਕਾਂ 'ਤੇ ਬੈਠੀ ਸੀ। ਸੋ ਇਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦੇਖਣ ਵਾਲੀ ਗੱਲ ਆ ਸਾਡੇ ਸਾਹਮਣੇ ਕਿ ਜਿਹੜੀ ਸੰਗਤ ਅੱਜ ਆਪ ਮੁਹਾਰੀ ਹੋ ਕੇ ਇਸ ਸੰਘਰਸ਼ ਨੂੰ ਲੜ ਰਹੀ ਆ, ਸੋ ਉਹ ਸੰਗਤ ਆ ਜਿਹੜੀ ਕੀ ਸੰਗਤੀ ਰੂਪ ਦੇ ਵਿੱਚ ਅਗਵਾਈ ਦਾ ਫੈਸਲਾ ਲੈ ਸਕੂਗੀ?
ਹਾਂਜੀ। ਹਾਂਜੀ।
ਸੋ ਜੇ ਉਹ ਸੰਗਤ ਇਸ ਪਾਸੇ ਤੁਰ ਪੈਂਦੀ ਆ ਕਿ ਸੰਗਤੀ ਰੂਪ ਦੇ ਵਿੱਚ ਫੈਸਲਾ ਲੈਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਡੇ ਇਲਾਕੇ ਦਾ ਮਤਲਬ ਪੰਜ ਪਿੰਡਾਂ ਦਾ, ਗਿਆਰਾਂ ਪਿੰਡਾਂ ਦਾ, ਇੱਕੀ ਪਿੰਡਾਂ ਦਾ, ਉਹ ਆਪਣੇ ਆਪ ਦੇ ਕੌਮ ਦੇ ਸੇਵਾਦਾਰ ਚੁਣਨੇ ਸ਼ੁਰੂ ਕਰ ਦੇਣ ਕਿ ਅਸੀਂ ਇਸ ਵਿਅਕਤੀ ਨੂੰ ਮਤਲਬ ਸੇਵਾ ਦਿੰਦੇ ਹਾਂ, ਅਗਵਾਈ ਦਿੰਦੇ ਹਾਂ। ਸੋ ਇਹ ਮੈਨੂੰ ਲੱਗਦਾ ਕਿ ਜੇ ਇਹ ਜਦੋਂ ਤੱਕ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਉਂਦੀ, ਉਦੋਂ ਤੱਕ ਇਹ ਜਿਹੜੇ ਪੰਥਕ ਧਿਰਾਂ ਅਸੀਂ ਜਿਨ੍ਹਾਂ ਨੂੰ ਮੰਨਦੇ ਹਾਂ, ਉਹਨਾਂ ਦੇ ਆਗੂ ਕਿਉਂਕਿ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਲਈ ਉਹਨਾਂ ਦੀ ਹਉਮੈ ਆ, ਉਹਨਾਂ ਦੀ ਈਰਖਾ, ਉਹਨਾਂ ਦੇ ਸਵਾਰਥ, ਉਹਨਾਂ ਦੇ ਪਦਾਰਥ ਆ ਜਿਹੜੇ, ਉਹ ਉਹਨਾਂ ਨੂੰ ਇੱਕ ਥਾਂ 'ਤੇ ਇਕੱਠਾ ਨਹੀਂ ਹੋਣ ਦਿੰਦੇ। ਉਹ ਇੱਕ ਦੂਜੇ ਦੀਆਂ ਲੱਤਾਂ ਖਿੱਚਣਾ, ਇੱਕ ਦੂਜੇ ਦੀਆਂ ਪੱਗਾਂ ਲਾਹੁਣ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਗੰਦੀ ਖੇਡ ਆ ਜਿਹੜੀ, ਇਹਦੇ ਤੋਂ ਬਾਹਰ ਨਹੀਂ ਆ ਰਹੇ। ਸੋ ਜੇ ਤਾਂ ਕੌਮ ਇਸ ਪਾਸੇ ਆ ਜਾਂਦੀ ਆ ਕਿ ਸੰਗਤੀ ਰੂਪ ਦੇ ਵਿੱਚ ਜਿਹੜੀ ਸਾਡੀ ਪਰੰਪਰਾ ਵਾ, ਗੁਰੂ ਸਾਹਿਬਾਨ ਵੱਲੋਂ ਆਰੰਭੀ ਪਰੰਪਰਾ ਕਿ ਪੰਜ ਪਿਆਰੇ ਜਦੋਂ ਜਿੱਥੇ ਸੰਗਤ ਬੈਠਦੀ ਆ ਉੱਥੇ ਉਹ ਪੰਜ ਪਿਆਰੇ ਨੇ ਜਿਹੜੇ ਉਹ ਉਹ ਉਹਨਾਂ ਨੂੰ ਸਥਾਪਿਤ ਕਰਕੇ ਉਹਨਾਂ ਦੀ ਅਗਵਾਈ ਪ੍ਰਵਾਨ ਕਰਕੇ ਜਿਹੜਾ ਕੌਮ ਦੇ ਭਲੇ ਦਾ ਫੈਸਲਾ ਉਹ ਲੈ ਕੇ ਅੱਗੇ ਤੁਰ ਪੈਣ।
ਹਾਂਜੀ।
ਜੇ ਤਾਂ ਕੌਮ ਇਸ ਪਾਸੇ ਤੁਰ ਪੈਂਦੀ ਆ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਸੁਨਹਿਰਾ ਵਾ, ਉਹ ਕੌਮ ਦਾ ਭਵਿੱਖ ਵੀ ਸੁਨਹਿਰਾ ਵਾ, ਕੌਮ ਦੀ ਚੜ੍ਹਦੀ ਕਲਾ ਨੂੰ ਵੀ ਕੋਈ ਨਹੀਂ ਰੋਕ ਸਕਦਾ। ਪਰੰਤੂ ਜੇ ਉਹੀ ਗੱਲ ਰਹੀ ਕਿ ਅਸੀਂ ਜਿਹੜੇ ਚੱਲੇ ਹੋਏ ਕਾਰਤੂਸ ਨੇ ਉਹਨਾਂ ਵੱਲ ਦੇਖਦੇ ਰਹੇ, ਤੇ ਫਿਰ ਮੈਨੂੰ ਲੱਗਦਾ ਕਿ ਪੰਜਾਬ ਦੀ ਜਿਹੜੀ ਭਵਿੱਖ ਆ ਜਿਹੜਾ ਉਹ ਬੇਹੱਦ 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 ਧੁੰਦਲਾ ਤੇ ਕਾਲਾ ਹੋਊਗਾ, ਕਿਉਂਕਿ ਜੇ ਪੰਥਕ ਧਿਰਾਂ ਇਕੱਠੀਆਂ ਨਹੀਂ ਹੁੰਦੀਆਂ, ਕੌਮ ਇੱਕ ਪਲੇਟਫਾਰਮ 'ਤੇ ਇਕੱਠੀ ਨਹੀਂ ਹੁੰਦੀ, ਤੇ ਫਿਰ ਜਿਹੜੀ ਪੰਜਾਬ ਦੀ ਰਾਜਨੀਤੀ ਆ ਜਿਸ ਮੋੜ 'ਤੇ ਖੜ੍ਹੀ ਆ, ਇੱਕ ਪਾਸੇ ਕਾਂਗਰਸ ਖੜ੍ਹੀ ਆ, ਇੱਕ ਪਾਸੇ ਆਪ ਖੜ੍ਹੀ ਆ, ਇੱਕ ਪਾਸੇ ਬਾਦਲ ਕੇ ਖੜ੍ਹੇ ਨੇ, ਮਤਲਬ ਜੇ ਇਸ ਤਰ੍ਹਾਂ ਦੀ ਕੋਈ ਗੱਲ ਚੱਲਦੀ ਆ, ਇੱਕ ਪਾਸੇ ਭਾਜਪਾ ਖੜ੍ਹੀ ਆ, ਸੋ ਜੇ ਕੋਈ ਇਹ ਇਸ ਤਰ੍ਹਾਂ ਦੀ ਗੱਲ ਚੱਲਦੀ ਆ ਤਾਂ ਫਿਰ ਕੌਮ ਆ ਜਿਹੜੀ ਉਹ ਇੱਕ ਵਾਰ ਫੇਰ ਡੂੰਘੀ ਖੱਡ 'ਚ ਜਾ ਡਿੱਗੂਗੀ, ਜਿਹਦੇ ਵਿੱਚੋਂ ਬਾਹਰ ਨਿਕਲਣਾ ਨੇੜ ਭਵਿੱਖ ਵਿੱਚ ਸੰਭਵ ਨਹੀਂ ਹੋਊਗਾ।
ਹਾਂਜੀ।
ਸੋ ਇਹ ਮੈਨੂੰ ਜਿਹੜੀ ਪੰਜਾਬ ਦੀ ਤਸਵੀਰ ਅਗਲੀ ਉਹ ਵਿਖਾਈ ਦੇ ਰਹੀ ਆ। ਹੁਣ ਫੈਸਲਾ ਜਿਸ ਤਰ੍ਹਾਂ ਆਪ ਮੁਹਾਰੇ ਹੋ ਕੇ ਸੰਗਤਾਂ ਇਸ ਸੰਘਰਸ਼ ਨੂੰ ਲੜ ਰਹੀਆਂ ਨੇ, ਜੇ ਸੰਗਤਾਂ ਉਸੇ ਹੀ ਭਾਵਨਾ ਦੇ ਨਾਲ ਆਪਣੇ ਵਿੱਚੋਂ ਇੱਕ ਲੀਡਰਸ਼ਿਪ ਪੈਦਾ ਕਰ ਲੈਣ ਤਾਂ ਪੰਜਾਬ, ਸਿੱਖੀ, ਸਿੱਖ ਸਿਧਾਂਤ ਨੇ ਜਿਹੜੇ, ਇਹਨਾਂ ਦੀ ਚੜ੍ਹਦੀ ਕਲਾ ਨੂੰ ਕੋਈ ਰੋਕ ਨਹੀਂ ਸਕਦਾ।
ਝੂਠ ਭਾਵੇਂ ਜਿੰਨਾ ਮਰਜ਼ੀ ਵੱਡਾ ਹੋਵੇ, ਪਰੰਤੂ ਸੱਚ ਦੀ ਛੋਟੀ ਜਿਹੀ ਕਿਰਨ ਵੀ ਉਸ ਨੂੰ ਧੁੰਦਲਾ ਕਰ ਦਿੰਦੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਜੋ ਝੂਠ ਦੇ ਕਾਲੇ ਬੱਦਲ ਛਾਏ ਹਨ, ਸੱਚ ਦੀ ਛੋਟੀ ਜਿਹੀ ਕਿਰਨ ਦੇ ਨਾਲ ਉਹ ਜ਼ਰੂਰ ਛਟ ਜਾਣਗੇ ਤੇ ਪੰਜਾਬ ਸੁਨਹਿਰੇ ਭਵਿੱਖ 'ਚ ਜ਼ਰੂਰ ਜਾਵੇਗਾ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।